ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਸੁਹਾਗਾ ਬਣਾਉਣੇ ਆ, ਇਹਦੇ ਬਾਰੇ ਤੁਹਾਨੂੰ ਥੋੜ੍ਹੀ ਬਹੁਤ ਜਾਣਕਾਰੀ ਦਿੰਨੇ ਆ ਜੀ। ਇਹ ਬਾਰਾਂ ਫੁੱਟ ਤਿੰਨ ਫੱਟਿਆਂ ਵਾਲਾ ਸੁਹਾਗਾ ਜੀ। ਇਹਦਾ weight ਲਗਭਗ ਸਾਢੇ ਚਾਰ ਕੁਇੰਟਲ ਦੇ ਕਰੀਬ ਹੁੰਦਾ। ਹੁੱਕ ਜਿਹੜੀ ਹੈਗੀ ਇਹਦੇ, ਇੱਕ ਤਾਂ ਇਹਦੇ ਕਿੱਲੀ ਪੈਂਦੀ ਹੈ, ਦੂਸਰਾ ਇਹ ਫੋਲਡ ਹੋ ਜਾਂਦੀ ਆ, ਪਿੰਨ ਕੱਢ ਕੇ ਬਾਹਰ ਸਿੱਟੀ ਜਾਂਦੀ ਹੈ, ਵੱਟ 'ਚ ਨਹੀਂ ਵੱਜਦੀ। ਸਾਈਡ ਡਈਆਂ ਵੀ ਫੋਲਡ ਹੋ ਜਾਂਦੀਆਂ ਅਤੇ ਇਹ ਦੋਨੇ ਪਾਸੇ ਪੈਂਦਾ, ਵਧੀਆ ਹੈਵੀ ਡਿਊਟੀ ਦੇ ਵਿੱਚ ਹੈਗਾ। ਅਤੇ ਹਿੱਸਾ ਜਿਹੜਾ ਹੈਗਾ ਇਸ ਤਰ੍ਹਾਂ ਚੱਕਿਆ ਜਾਂਦਾ। ਇਹ ਹਿੱਸਾ ਪਹਿਲਾਂ ਹਿੱਸੇ ਬਿਲਕੁਲ ਸਿੱਧੇ ਹੁੰਦੇ ਸੀਗੇ, ਜਿਹੜਾ ਵੱਟ 'ਚ ਵੱਜਣ ਡਰ ਰਹਿੰਦਾ ਸੀ, ਇਹ ਇਹਦੇ ਉੱਪਰ ਆ ਜਾਂਦਾ। ਕਿਸੇ ਵੀ ਪਾਸੇ ਆਪਾਂ ਮੰਨ ਕੇ ਚਲੋ ਪੱਕੇ ਖਾਲ ਨਾਲ ਜਾਂ ਲਾਉਣੇ ਆ ਤਾਂ ਇਹ ਟਾਇਰ ਟੂਰ ਨਾਲ ਨਹੀਂ ਵੱਜਦੇ, ਅੰਦਰ ਰਹਿ ਜਾਂਦੇ ਆ। ਇਹ ਦੋਨੇ ਪਾਸੇ ਪੈਂਦਾ ਹੈਗਾ, ਜਿੱਧਰ ਨੂੰ ਮਰਜ਼ੀ ਖਿੱਚ ਸਕਦੇ ਹਾਂ ਆਪਾਂ ਇਸ ਨੂੰ। ਇਹਦੇ ਵਿੱਚ ਆਹ ਲਿੱਤੀਆਂ ਹੋਈਆਂ, ਇਹ ਦੋਨੇ ਕੱਢ ਕੇ ਉਧਰਲੇ ਪਾਸੇ ਪੈ ਜਾਂਦੀਆਂ। ਇਹ ਉੱਚੀਆਂ ਨੀਵੀਆਂ ਕਰਕੇ ਪਾ ਸਕਦੇ ਆ, ਵਿੱਚ ਸੁਰਾਖ ਦਿੱਤੇ ਹੋਏ ਆ, ਐਡਜਸਟਮੈਂਟ ਦਿੱਤੀ ਵੀ ਆ। ਕਈ ਵਾਰੀ ਵੀ ਬਿਨਾਂ ਲਿਫਟ ਤੋਂ ਆਪਾਂ ਸੁਹਾਗਾ ਲਾਉਣੇ ਆ ਤਾਂ ਉਸ ਹਿਸਾਬ ਨਾਲ, ਵਾਹਣ ਦੇ ਹਿਸਾਬ ਨਾਲ ਸੈਟਿੰਗ ਹੋ ਜਾਂਦੀ ਹੈ, ਉੱਚੀ ਨੀਵੀਆਂ ਪੈ ਜਾਂਦੀਆਂ। ਬਾਕੀ ਤਿੰਨ ਫੱਟਿਆਂ ਵਾਲਾ ਹੈਵੀ ਡਿਊਟੀ ਸੁਹਾਗਾ, ਦੇਸੀ ਕਿੱਕਰ ਲੱਗੀ ਹੋਈ ਹੈ ਲੱਕੜ ਸਾਰੀ ਇਸ ਦੇ ਵਿੱਚ, ਫਰੇਮ ਵਧੀਆ ਹੈਵੀ 'ਚ ਬਣਿਆ ਹੋਇਆ। ਅਤੇ ਬਾਕੀ ਜੇ ਕਿਸੇ ਨੇ ਕੋਈ ਸਾਈਜ਼ ਵੱਡਾ ਛੋਟਾ ਆਪਦੇ ਹਿਸਾਬ ਨਾਲ ਆਰਡਰ 'ਤੇ ਤਿਆਰ ਕਰਨਾ ਤਾਂ ਆਰਡਰ 'ਤੇ ਵੀ ਤਿਆਰ ਹੋ ਜਾਊਗਾ। ਅਤੇ ਬਾਕੀ ਕੰਮ ਦੀ ਕੁਆਲਿਟੀ, ਪੇਂਟ ਦੀ ਕੁਆਲਿਟੀ ਤੁਸੀਂ ਦੇਖ ਹੀ ਲਈ ਆ। ਅਤੇ ਬਾਕੀ ਸਾਰੇ ਜਣੇ ਆਪਣੇ ਆਪਣੇ ਸੁਝਾਅ ਦਿਓ ਜੀ। ਜਿਹੜੇ ਸੱਜਣ ਮਿੱਤਰ ਆਪਣੇ ਤੋਂ ਲੈ ਕੇ ਵੀ ਗਏ ਆ, ਜੇ ਕਿਸੇ ਨੂੰ ਵੀ ਕੋਈ ਮੰਨ ਕੇ ਚੱਲੋ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ ਜਾਂ ਕਿਸੇ ਤਰ੍ਹਾਂ ਦਾ, ਸਾਨੂੰ ਦੱਸੋ, ਅਸੀਂ ਸੁਧਾਰ ਕਰਾਂਗੇ ਉਹਦੇ 'ਚ। ਧੰਨਵਾਦ ਜੀ ਸਾਰਿਆਂ ਦਾ ਜੀ। ਜਾਂ ਕੋਈ ਸੱਜਣ ਮਿੱਤਰ, ਜ਼ਿਮੀਂਦਾਰ, ਕਿਸਾਨ ਵੀਰ ਕੋਈ ਹੋਰ ਫੀਚਰ ਜਾਂ ਲੋੜ ਦੇ ਮੁਤਾਬਕ ਕੁਛ ਇਹਦੇ ਵਿੱਚ ਕਰਾਉਣਾ ਚਾਹੁੰਦਾ, ਸਾਨੂੰ ਜ਼ਰੂਰ ਦੱਸਿਓ। ਸਾਡੀ ਕੋਸ਼ਿਸ਼ ਹੈ ਵੀ ਕਸਟਮਰ ਜਾਂ ਕਿਸਾਨ ਵੀਰ ਦੇ ਹਿਸਾਬ ਨਾਲ ਅਸੀਂ ਚੀਜ਼ ਨੂੰ ਤਿਆਰ ਕਰੀਏ। ਜਿਹੜੀ ਵੀ ਕੋਈ ਵੀ ਦਿੱਕਤ ਆਉਂਦੀ ਹੈ ਸਾਰੀਆਂ ਮਤਲਬ ਅਸੀਂ ਉਹ ਸਮਝ ਕੇ ਉਸ ਹਿਸਾਬ ਨਾਲ ਉਹਦੀ ਸੈਟਿੰਗ ਕਰ ਦਈਏ। ਬਾਕੀ ਕਿਸ ਤਰ੍ਹਾਂ ਦਾ ਕੰਮ ਲੱਗਿਆ ਜੀ ਸਾਡਾ, ਸਾਰੇ ਜਣੇ ਸੁਝਾਅ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ। ਇੱਕ ਸੱਚ ਕੇ ਐਡਰੈਸ ਦਾ ਬਹੁਤ ਬੰਦੇ ਪੁੱਛਦੇ ਆ, ਥੋੜ੍ਹਾ ਜਿਹਾ ਆਪਣਾ ਸ਼ਹਿਰ ਤੋਂ ਹਟ ਕੇ ਆ, ਇਸ ਕਰਕੇ ਥੋੜ੍ਹੀ ਦਿੱਕਤ ਆਉਂਦੀ ਹੈ ਬਹੁਤ ਸੱਜਣ ਮਿੱਤਰਾਂ ਨੂੰ। ਇਹ ਡੱਬਵਾਲੀ ਤੋਂ ਜਦੋਂ ਮਲੋਟ ਜਾਂਦੇ ਆ, ਪਹਿਲਾ ਪਿੰਡ ਆਉਂਦਾ ਮਹਿਣਾ, ਉੱਥੇ ਅਕੈਡਮੀ ਰੋਡ 'ਤੇ ਆਪਣੀ ਵਰਕਸ਼ਾਪ ਆ। ਜੇ ਤੁਸੀਂ ਮਲੋਟ ਤੋਂ ਆਉਂਗੇ ਤਾਂ ਲੰਬੀ ਬਾਦਲ ਟੱਪ ਕੇ ਪਿੰਡ ਆਊਗਾ ਜੀ ਮਹਿਣਾ, ਉੱਥੇ ਉੱਧਰੋਂ ਮੁੜ ਸਕਦੇ ਹੋ। ਬਠਿੰਡੇ ਤੋਂ ਆਉਂਗੇ ਤਾਂ ਪੈਂਤੀ ਕਿਲੋਮੀਟਰ ਆ ਜੀ, ਜੇ ਮਲੋਟ ਤੋਂ ਆਉਂਗੇ ਤਾਂ ਪੱਚੀ ਕਿਲੋਮੀਟਰ, ਡੱਬਵਾਲੀ ਤੋਂ ਆਉਂਗੇ ਤਾਂ ਅੱਠ ਦਸ ਕਿਲੋਮੀਟਰ ਆ। ਬਾਕੀ ਆਪਣਾ ਨੰਬਰ ਹੈਗਾ, ਇਸ 'ਤੇ ਗੱਲ ਕਰ ਲਓ। ਕਈ ਵਾਰੀ ਜ਼ਿਆਦਾ ਫੋਨ ਆਉਂਦੇ ਆ ਜਾਂ ਨਹੀਂ ਫੋਨ ਅਟੈਂਡ ਕਰਿਆ ਜਾਂਦਾ ਤਾਂ ਅਤੇ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਗੁੱਸਾ ਨਾ ਕਰਿਓ, ਮਾਈਂਡ ਨਾ ਕਰਿਓ, ਅਤੇ WhatsApp ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ ਮੈਨੂੰ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰ ਉਹਦੇ 'ਤੇ। ਬਾਕੀ ਧੰਨਵਾਦ ਜੀ ਸਾਰਿਆਂ ਦਾ ਜੀ। ਅਤੇ ਨੰਬਰ ਆਪਣਾ ਤੁਹਾਡੇ ਕੋਲ ਹੈਗਾ ਹੀ ਆ, ਨਹੀਂ ਤਾਂ ਆਪਣਾ ਨੰਬਰ ਸਕਰੀਨ 'ਤੇ ਵੀ ਚੱਲੀ ਜਾਂਦਾ, ਤੁਸੀਂ ਨੋਟ ਕਰ ਲਓ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦੇ ਸੱਜਣਾ ਮਿੱਤਰਾਂ।